ਗਗਨਦੀਪ ਕੌਰ ਨਬੀਪੁਰ ਵਿਆਹੀ ਹੋਈ ਸੀ ਤੇ ਜਵਾਈ ਦਾ ਨਾਮ ਰਮਨਦੀਪ। ਉਹਦੀ ਅੱਜ 11, 10:30, 11 ਵਜੇ ਦੇ ਵਿੱਚ ਡੈਥ ਹੋ ਗਈ ਆ। ਮੈਨੂੰ ਡਾਊਟ ਆ, ਮੇਰਾ ਡਾਊਟ ਕਲੀਅਰ ਕੀਤਾ ਜਾਵੇ, ਪੋਸਟਮਾਰਟਮ ਕਰਕੇ ਤੇ ਉਹਦੇ ਇਨਸਾਫ ਦਿਵਾਇਆ ਜਾਵੇ। ਇਹ ਤਾਂ ਕਹਿ ਰਹੇ ਅਟੈਕ ਹੋਇਆ ਜੀ, ਕਹਿੰਦੇ ਬਾਥਰੂਮ ਗਈ ਆ ਨਹਾਉਣ, ਉੱਥੇ ਗਿਰ ਗਈ ਆ ਤੇ ਅਟੈਕ ਹੋਇਆ। ਮੈਂ ਮੰਗਲਦਾਸ, ਵਾਸੀ ਪਿੰਡ ਕੰਮਾ। ਮੇਰੀ ਬੇਟੀ ਗਗਨਦੀਪ ਕੌਰ ਤੇ ਗਗਨਦੀਪ ਕੌਰ ਨਬੀਪੁਰ ਵਿਆਹੀ ਹੋਈ ਸੀ ਤੇ ਜਵਾਈ ਦਾ ਨਾਮ ਰਮਨਦੀਪ। ਉਹਦੀ ਅੱਜ 11, 10:30, 11 ਵਜੇ ਦੇ ਵਿੱਚ ਡੈਥ ਹੋ ਗਈ ਆ। ਮੈਨੂੰ ਡਾਊਟ ਆ, ਮੇਰਾ ਡਾਊਟ ਕਲੀਅਰ ਕੀਤਾ ਜਾਵੇ, ਪੋਸਟਮਾਰਟਮ ਕਰਕੇ ਤੇ ਉਹਦੇ ਇਨਸਾਫ ਦਿਵਾਇਆ ਜਾਵੇ।
ਤੁਹਾਡੀ ਬੇਟੀ ਦੀ ਮੈਰਿਜ ਨੂੰ ਕਿੰਨੀ ਦੇਰ ਹੋਈ ਹੈ?
1.5 ਸਾਲ ਹੋਇਆ ਜੀ।
ਅੱਛਾ।
ਮੈਰਿਜ ਬੜੀ ਧੂਮ-ਧਾਮ ਨਾਲ ਕਰੀ ਹੈ ਜੀ।
ਕਿਵੇਂ ਹੋਈ ਹੈ ਮੌਤ?
ਮੌਤ ਪਤਾ ਹੀ ਨਹੀਂ ਇਹ।
ਇਹ ਅਟੈਕ ਦੱਸ ਰਹੇ ਨੇ ਜੀ।
ਇਹ ਤਾਂ ਕਹਿ ਰਹੇ ਅਟੈਕ ਹੋਇਆ ਜੀ, ਕਹਿੰਦੇ ਬਾਥਰੂਮ ਗਈ ਆ ਨਹਾਉਣ, ਉੱਥੇ ਗਿਰ ਗਈ ਆ ਤੇ ਅਟੈਕ ਹੋਇਆ।
ਪਰ ਸਾਨੂੰ ਸ਼ੱਕ
ਬਸ ਪੋਸਟਮਾਰਟਮ ਕਰਕੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੂੰ ਦੱਸਿਆ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ ਗਿਆ।
ਜੀ।
ਬਹੁਤ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਤੋਂ ਵੀ ਲੜਕੀ ਗਗਨਦੀਪ ਕੌਰ, ਵਾਈਫ ਆਫ ਰਮਨਦੀਪ ਸਿੰਘ, ਪਿੰਡ ਨਬੀਪੁਰ, ਮ੍ਰਿਤਕ ਹਾਲਤ ਵਿੱਚ ਹਸਪਤਾਲ ਆਈ ਹੈ, ਜਿਸ ਨੂੰ ਅਸੀਂ ਪੜਤਾਲ ਕੀਤੀ ਗਈ। ਲੜਕੀ ਦੇ ਵਾਰਸਾਂ ਨੂੰ ਬੁਲਾਇਆ ਗਿਆ। ਲੜਕੀ ਦੇ ਪਿਤਾ ਮੰਗਲਦਾਸ ਜੀ ਖੜੇ ਨੇ ਤੇ ਬਿਆਨ ਵਗੈਰਾ ਲਿਖ ਕੇ ਫਿਲਹਾਲ 176 ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੈਸੀ ਜ਼ਰੂਰਤ ਹੋਊਗੀ, ਪੜਤਾਲ ਜਾਰੀ ਹੈ, ਪੋਸਟਮਾਰਟਮ ਕਰਵਾ ਰਹੇ ਹਾਂ। ਜੋ ਹਾਲਾਤ ਆਉਣਗੇ ਉਹ ਦੱਸੇ ਜਾਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।